ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋ ਬਈ ਤਾਜ਼ੀਆਂ ਸੂਈਆਂ ਵੇ, ਇੱਕ ਗੱਭਣ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵਧੀਆ ਜੀ। ਨਾਮ ਸੁਖਵਿੰਦਰ ਸਿੰਘ ਜੀ, ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਜੇਠੂ ਕਦੇ ਬਦਿਆਲਾ ਜੀ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਬਾਹਰ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ ਡਾਕਟਰ।
ਕਦੋਂ ਸੂਈ ਆ ਬਾਈ?
ਇਹਨੂੰ ਬਾਈ ਛੇ ਸੱਤ ਦਿਨ ਹੋ ਗਏ ਸੂਈ ਨੂੰ, ਹੁਣ ਨੌ ਦਸ ਕਿਲੋ ਤੇ ਠੰਡੀ ਠੰਡੀ ਬਹੁਤ ਆ ਲੈ, ਇਹ ਹੀ ਥੱਲੇ ਬੈਠਾ ਰਹਿ,
ਠੀਕ ਆ, ਠੀਕ ਆ। ਲੈ ਬਾਈ ਪੂਰੀ ਠੰਡੀ ਆ, ਜਿਵੇਂ ਮਰਜੀ ਬੈਠਣ।
ਪੂਰੀ ਠੰਡੀ ਸੀਲ ਆਇਆ ਨਹੀਂ ਕੋਈ ਲੱਤ ਛੜ ਵਾਲੀ ਹੈ ਨਹੀਂ ਕੋਈ।
ਆਰਡਰ ਦਿਖਾ ਬਾਈ, ਸੋਹਣਾ ਆਰਡਰ ਕਰਮ ਵਾਲੀ ਦਾ, ਕੱਲਾ ਕੱਲਾ ਥਣ ਲੈ, ਮੁੱਠੀ ਵਾਲਾ ਥਣ, ਚਾਰੇ ਥਣ ਵਿੱਥੀ ਤੇ ਬੱਚਾ ਕੀ ਆ ਬਾਈ?
ਬੱਚਾ ਬਾਈ
ਠੀਕ ਆ ਬਾਈ, ਆ ਠੰਡੀ ਸੀਲ ਆ, ਸਾਊ ਆ, ਜਾਤ ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਟ ਫੂੰਟ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ।
ਆ ਜਾ,
ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਹੂੰ ਜਾਤ ਬਰੀਡ ਚੰਗੀ ਆ ਬਈ, ਤੋਰਾ ਤਾਰਾ ਚੰਗਾ।
ਠੰਡੀ ਦੇਣੀ ਡਾਕਟਰ ਚਾਹੇ ਇੱਥੇ ਛੱਡ ਕੇ ਬਹਿ ਜਾ। ਲੈ
ਲੈ ਠੰਡੀ ਸੀਲ ਦਾ ਬਾਈ ਕਹਿੰਦਾ ਇੰਨੀ ਆ, ਵਿਹੜੇ ਦੇ ਵਿਚਾਲੇ ਖੜਾ ਲਈ, ਰੱਸਾ ਸੁੱਟਦਾ ਧੌਣ ਤੇ ਜਿਵੇਂ ਮਰਜ਼ੀ ਬੈਠਾ ਰਹੇ।
ਲੈ ਇੱਥੇ ਧਾਰਾ ਮਾਰ ਦਿੰਦੇ ਆਪਾਂ।
ਬਾਕੀ ਧਾਰਾਂ ਜਿਹੜੀਆਂ ਬਾਈ ਕਹਿੰਦਾ ਮਾਰ ਕੇ ਦਿਖਾ ਦੇ। ਚਵਾਈ ਬਹੁਤ ਚੰਗੀ ਆ।
ਬਹੁਤ ਚੰਗੀ ਚੋਈ ਆ ਡਾਕਟਰ, ਇਹਨੂੰ ਕੋਈ ਬੱਚੇ ਦਾ ਨਹੀਂ ਕੋਈ ਐ ਨਹੀਂ ਗਾਂ ਨੂੰ।
ਹੂੰ ਬਹੁਤ ਚੰਗੀ ਚਵਾਈ ਆ।
ਲੈ
ਲੈ ਕਿਆ ਬਾਤ ਆ, ਗੰਨੇ ਵਰਗੀ ਧਾਰ ਆ, ਕੱਲਾ ਕੱਲਾ ਥਣ, ਆਰਡਰ ਆਰਡਰ ਵੀ ਬਹੁਤ ਚੰਗਾ। ਕੀ ਮੁੱਲ ਆ ਭਰਾ ਇਹਦਾ?
ਮੁੱਲ ਡਾਕਟਰ ਛੱਤੀ ਹਜ਼ਾਰ ਦੇ ਲੈਣੀ ਆ ਬਸ, ਬੱਚਿਆਂ ਵਾਲਾ ਮੁੱਲ ਹੀ ਅੱਜ ਇਹਦਾ।
ਠੀਕ ਆ, ਮਾਨਤਾਨ ਹੋ। ਠੀਕ ਆ, ਛੱਤੀ ਹਜ਼ਾਰ ਰੁਪਈਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ,
ਮੁੱਲ ਜਾਇਜ਼ ਆ ਬਈ, ਆਰਡਰ ਆਰਡਰ ਚੰਗਾ, ਥਣ ਥਣ ਚੰਗਾ ਗਾ।
ਆਰਡਰ ਆਰਡਰ ਦਾ ਮੂੰਹ ਪੂਰਾ ਦਿਖਾ ਦੇ ਪੂਰਾ ਡਾਕਟਰ ਐ ਨਹੀਂ ਲੈ, ਥਣ ਤੋਂ ਬਹੁਤ ਚੰਗਾ।
ਹੂੰ ਸਹੀ ਗੱਲ। ਮੁੱਲ ਛੱਤੀ ਹਜ਼ਾਰ ਹੈ ਨਾ।
ਹਾਂਜੀ,
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਆ ਡਾਕਟਰ, ਬੱਚੀ ਮਰ ਗਈ ਇਹਦੀ ਅੱਜ।
ਅੱਛਾ ਠੀਕ ਆ, ਨੈਟ ਤਿਆਰ ਆ।
ਹਾਂ, ਦੁੱਧ ਚੌਦਾਂ ਲੀਟਰ ਤਿਆਰ ਆ ਹੁਣ। ਹਾਂ, ਬੱਚੀ ਦੀ ਵੀਡੀਓ ਵੀ ਆਪਣਾ ਬਣੀ ਹੋਈ ਟੋਟਲ ਇਹਦੀ।
ਹੂੰ ਖੋਲ ਲਾ ਬਈ, ਤੋਰ ਕੇ ਦਿਖਾ ਦੇ। ਫੇਸ ਬਿਊਟੀ ਕਮਾਲ ਦੀ ਆ, ਰੰਗ ਰੂਪ ਬਹੁਤ ਚੰਗਾ, ਕੱਦ ਵੈਸੇ ਚੰਗਾ।
ਬੱਚੀ ਬਹੁਤ ਚੰਗੀ ਆ ਬਈ, ਐ ਨਹੀਂ ਕੋਈ ਜਾਣ ਜੰਦਾ ਵਾਲੀ, ਥਾਂ ਤੋਂ ਬਹੁਤ ਚੰਗਾ।
ਹੂੰ ਸਮੀ ਬਲੀ ਬਹੁਤ ਆ।
ਹਾਂ,
ਹੂੰ ਰਾਜੀ ਰੂਜੀ ਚੰਗੀ ਆ, ਥਣ ਬਹੁਤ ਚੰਗਾ ਲੱਗਿਆ।
ਠੰਡੀ ਇਹ ਵੀ ਚੰਗੀ ਆ ਡਾਕਟਰ, ਐ ਨਹੀਂ ਕੋਈ ਲੱਤ ਛਾੜ ਨਹੀਂ ਮਾਰਦੀ। ਲੈ
ਠੀਕ ਆ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਲੈ ਕੋਈ ਐ ਨਹੀਂ ਕੋਈ ਲੱਤ ਮਾਰੂਗੀ ਛਾੜ ਮਾਰੂਗੀ ਨਾ।
ਠੰਡੀ ਠੰਡੀ ਪੂਰੀ।
ਲੈ ਦਿਖਾ ਦੇ ਲੈ, ਲੈ ਕੋਈ ਐ ਲੱਤ ਛਾੜ ਨਹੀਂ ਲੈ।
ਥਣ ਦਿਖਾ ਦਈਏ ਬਾਈ ਨੇੜ ਤੋਂ, ਥਣ ਬਹੁਤ ਚੰਗਾ ਲੱਗਿਆ। ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ, ਚਵਾਈ ਚੰਗੀ ਆ ਨਾ।
ਹਾਂ, ਐ ਨਹੀਂ ਕੋਈ।
ਹੂੰ ਠੀਕ ਆ ਬਾਈ। ਤੇ ਮੁੱਲ ਭਰਾ ਇਹਦਾ?
ਮੁੱਲ ਡਾਕਟਰ ਦਾ ਪੰਤਾਲੀ ਹਜ਼ਾਰ ਰੁਪਇਆ, ਮਾਨ ਤਾਨ ਕਰ ਦਾਂਗੇ।
ਮਾਨਤਾਨ ਹੋ ਪੰਤਾਲੀ ਹਜ਼ਾਰ ਰੁਪਈਆ ਮੁੱਲ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਰੰਗ ਰੂਪ ਲੇਵਾ ਲੂਵਾ ਕਮਾਲ ਆ ਬਈ, ਅਡਰ ਦੀਆਂ ਨਾੜਾਂ ਨੂੜਾਂ ਚੈੱਕ ਕਰਾ ਦੇ।
ਨਾੜਾ ਨੂੜਾ ਦਿਖਾ ਡਾਕਟਰ ਕਿੰਨੀਆਂ ਮੋਟੀਆਂ ਦੀਆਂ ਥੱਲੇ।
ਕਿਆ ਬਾਤ ਆ। ਹਾਂ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਦੁੱਧ ਚੰਗਾ ਪਾ ਦੂ, ਹੋਰ ਵੀ ਵਾਧੂ ਤਾਂ।
ਹਾਂ, ਦੁੱਧ ਤਾਂ ਹੋਰ ਵੀ ਵਾਧੂ ਡਾਕਟਰ, ਉਹ ਸਤਾਰਾਂ ਅਠਾਰਾਂ ਕਿਲੋ ਦੇ ਦੂਗੀ ਬੈੜ, ਬਹੁਤ ਬੜੀ ਬੈੜ।
ਹੂੰ ਸਹੀ ਗੱਲ, ਫਲੀ ਵੀ ਬਹੁਤ ਆ ਬਾਈ।
ਹਾਂ,
ਸਹੀ ਗੱਲ। ਅੱਗੇ ਵੀਰੇ ਤਿੰਨ ਨੰਬਰ,
ਇਹ ਤਿੰਨ ਮਹੀਨੇ ਦੇ ਗੱਭਣਾ ਡਾਕਟਰ ਬਣਾ, ਚੈੱਕ ਪਾਸ ਆ ਬਾਈ, ਦੁੱਧੋਂ ਟਰਾਈ ਕਰੀ ਵੀ ਆ ਬਾਈ।
ਚੈੱਕ ਪਾਸ ਆ, ਦੁੱਧੋਂ ਡਰਾਈ ਆ ਬਾਈ। ਠੀਕ ਆ ਬਾਈ।
ਬੱਚੀ ਬਹੁਤ ਵੱਡੀ ਐ ਨਹੀਂ ਦੇਖ ਮੇਰੇ ਇੱਥੋਂ ਤੱਕ ਆਉਂਦੀ ਆ ਮੋਢੇ ਤੱਕ।
ਹੂੰ ਵੱਡਾ ਕੱਦ ਬਈ, ਫੇਸ ਕਮਾਲ, ਬੋਦੀ ਬਾਦੀ ਬਹੁਤ ਚੰਗੀ ਆ, ਸਹੀ ਗੱਲ।
ਪੂਰੀ ਜਿੰਦ ਜਾਨ ਵਾਲੀ ਆ। ਹਾਂ, ਬੱਚਿਆਂ ਨਾਲੋਂ ਚੰਗੀ ਆ ਬਾਈ। ਦੁੱਧ ਵੀਰੇ ਸਤਾਈ ਅਠਾਈ ਕਿਲੋ ਦਿੱਤਾ ਭਲੂਣ ਨੇ।
ਠੀਕ ਆ।
ਹਾਂ, ਹੁਣ ਦੂਜਾ ਸੂਆ ਸੂਗੀ।
ਦੁੱਧ ਦਾ ਰਿਕਾਰਡ ਬਹੁਤ ਚੰਗਾ।
ਠੰਡੀ ਮਿੱਠੀ ਆ ਕੋਈ ਰਹਿ ਹੁਣ ਦਿਖਾ ਦੇ, ਕੱਦ ਕੁੱਦ ਦਿਖਾ ਦੇ, ਪੂਰੀ ਉੱਚੀ ਲੰਮੀ ਐ ਨਹੀਂ।
ਹੂੰ, ਸਹੀ ਗੱਲ ਆ ਬਈ।
ਲੈ ਠੰਡੀ ਇੰਨੀ ਆ, ਕਿਲੋ ਹੀ ਬੈਠਾ ਥੱਲੇ ਬਾਹਲੇ ਬਾਈ, ਪੱਚੀ ਛੱਬੀ ਕਿਲੋ ਦੀ ਰਹੀ ਆ ਭਲੂਣ।
ਲੈ ਵਾਲ ਬੜੇ ਪਏ ਨੇ, ਵਾਲ ਬਹੁਤ ਆ ਹਨਾ ਯਾਰ। ਠੀਕ ਆ,
ਹਾਂ, ਬੱਚਿਆਂ ਨਾਲੋਂ ਚੰਗੀ ਆ ਡਾਕਟਰ, ਮੁੱਲ ਬੱਚਿਆਂ ਵਾਲਾ ਯਾਰ ਜਮਾ।
ਠੀਕ ਆ। ਕੀ ਮੁੱਲ ਆ?
ਹਾਂ, ਇਹ ਛੱਤੀ ਹਜ਼ਾਰ ਦੀ ਦੇ ਦਾਂਗੇ।
ਛੱਤੀ ਦੀ।
ਹਾਂ,
ਠੀਕ ਆ, ਛੱਤੀ ਹਜ਼ਾਰ ਰੁਪਇਆ ਮੁੱਲ ਆ, ਮਾਨ ਤਾਨ ਜਿਹੜਾ ਜ਼ਰੂਰ ਹੋ ਜਾਊਗਾ।
ਮੂੰਹ ਮੱਥਾ ਦਿਖਾ ਦੇ, ਪੂਰੇ ਫਾਰਮ ਵਾਲੀ ਬੱਚੀ ਐ ਨਹੀਂ ਹੈ।
ਹੂੰ, ਕੱਦ ਵੱਡ ਰਾਜੀ ਰੂਜੀ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ।
ਹਾਂ ਲੈ,
ਲੈ ਚੱਲ। ਨਾਗ ਭਰਾ ਕੋਲੇ ਸੀਗੇ ਤਿੰਨ ਬਈ। ਇਹ ਗੱਭਣ ਚੰਗੀ ਆ ਵੈੜ, ਜੇ ਕੋਈ ਵੀਰ ਪਾਲ ਲੂ ਸਾਂਭ ਲੂ ਹਨਾ।
ਬੱਚਿਆਂ ਨੂੰ ਚੰਗੀ ਆ ਬਾਈ, ਗੱਭਣ ਚੱਕ ਪਾਸ ਆ।
ਬੱਚੀਆਂ ਦਾ ਮੁੱਲ ਆ। ਹਾਂ, ਸਹੀ ਗੱਲ।
ਬੱਚਿਆਂ ਲਈ ਆ ਲੋਕ ਤੀਹ ਤੀਹ ਬੱਤੀ ਬੱਤੀ ਹਜ਼ਾਰ ਨੂੰ ਤਾਂ।
ਹੂੰ, ਆਹ ਵੈੜ ਵੀ ਚੰਗੀ ਆ, ਰਾਜੀ ਰੂਜੀ ਫੁੱਲ, ਆਰਡਰ ਆਰਡਰ ਬਹੁਤ ਚੰਗਾ ਤੇ ਆ ਵੀ ਠੀਕ ਆ।
ਹਾਂ, ਠੰਡੀ ਮਿੱਠੀ ਡਾਕਟਰ ਐ ਲੱਤ ਛੜਾ ਨਹੀਂ ਹੈਗੀ ਲੈ।
ਹੂੰ, ਲੈ ਠੀਕ ਆ ਬਈ, ਧੰਨਵਾਦ।